ਕਰਦੇ ਹਾਂ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਜੁੜੇ ਆ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਕੀ ਮੁੱਦਾ ਦੁਬਾਰਾ। ਤਾਂ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਲਾਈਵ ਪ੍ਰੋਗਰਾਮ ਸਰ ਸਵਾਗਤ ਹੈ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਦੇਖੋ ਪੰਧੇਰ ਸਾਹਿਬ ਫਿਰ ਲਾਈਵ ਹੋ ਗਏ ਕੁਝ ਸਮਾਂ ਪਹਿਲਾਂ ਹੀ।
ਹਾਂ ਬਿਲਕੁਲ ਬਿਲਕੁਲ, ਦੇਖੋ ਪੰਧੇਰ ਸਾਹਿਬ ਲਾਈਵ ਹੁੰਦੇ ਰਹਿੰਦੇ ਆ, ਕੁਛ ਨਾ ਕੁਛ ਜਿਹੜੀ ਬਿਆਨਬਾਜ਼ੀ ਜਾਂ ਕੋਈ ਨਾ ਕੋਈ ਜਿਹੜੀ ਕਿਸਾਨ ਮੋਰਚੇ ਦੀ ਖਬਰ ਜਾਂ ਕਿਸਾਨ ਮੋਰਚੇ ਤੇ ਕੋਈ ਗਤੀਵਿਧੀ ਤੈਅ ਕਰਨੀ ਹੈ ਜਾਂ ਕੀਤੀ ਹੈ, ਉਸ ਬਾਰੇ ਕੋਈ ਨਾ ਕੋਈ ਦੱਸਦੇ ਰਹਿੰਦੇ ਆ ਜੀ ਉਹ।
ਜੀ ਨਹੀਂ, ਇਹ ਕੱਲੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਬਸ?
ਜੀ ਸਰ?
ਮੈਂ ਕਿਹਾ ਕੱਲੀ ਜ਼ਿੰਮੇਵਾਰੀ ਪੰਧੇਰ ਸਾਹਿਬ ਨੂੰ ਮਿਲੀ ਹੈ ਬਸ?
ਨਹੀਂ ਦੇਖੋ, ਫਿਲਹਾਲ ਤਾਂ ਪੰਧੇਰ ਸਾਹਿਬ ਨੂੰ ਮਿਲੀ ਹੋਈ ਆ, ਬਾਕੀ ਜਿਹੜੀਆਂ ਜਥੇਬੰਦੀਆਂ ਜਾਂ ਬਾਕੀ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਹੈ ਉਹ ਸਾਨੂੰ ਨਹੀਂ ਜੀ ਲੱਗਦਾ ਵੀ ਕਿਤੇ ਨਾ ਕਿਤੇ ਉਹ ਮੋਰਚੇ ਦੇ ਨੇੜੇ ਤੇੜੇ ਆ ਜਾਂ ਸੰਘਰਸ਼ ਦੇ ਵਿੱਚ ਹੈ ਜੀ।
ਜੀ।
ਠੀਕ ਹੈ, ਪਰ ਅਸੀਂ ਇਹ ਨਹੀਂ ਕਹਿੰਦੇ ਵੀ ਪੰਧੇਰ ਸਾਹਿਬ ਕਿਉਂ ਲਾਈਵ ਹੁੰਦੇ ਆ, ਪੰਧੇਰ ਸਾਹਿਬ ਕਿਉਂ ਲੋਕਾਂ 'ਚ ਗੱਲਬਾਤ ਕਰਦੇ ਆ ਕਿ ਕਿਉਂ ਆਪਣੀ ਜਿਹੜੀ ਮੋਰਚੇ ਦੀ ਗਤੀਵਿਧੀ ਹੈ ਜਾਂ ਮੋਰਚੇ ਨੂੰ ਕਿਵੇਂ ਚੱਲਣਾ ਜਾਂ ਉੱਥੇ ਕੀ ਹੋ ਰਿਹਾ ਕਿਉਂ ਦੱਸਦੇ ਆ, ਇਹਦੇ ਵਿੱਚ ਸਾਡੀ ਕਿੰਤੂ ਪਰੰਤੂ ਨਹੀਂ।
ਹਾਂਜੀ ਹਾਂਜੀ।
ਲੇਕਿਨ ਜਿਹੜੀ ਲਾਈਵ ਹੋ ਕੇ ਜਿਹੜਾ ਸ਼ਬਦ ਉਹਨਾਂ ਨੇ ਜਾਂ ਜਿਹੜੀਆਂ ਗੱਲਾਂ ਉਹ ਕਹਿੰਦੇ ਆ, ਜਿਵੇਂ ਅੱਜ ਦੇ ਲਾਈਵ ਦੇ ਵਿੱਚ ਉਹਨਾਂ ਨੇ ਕਿਹਾ ਵੀ ਪੰਜਾਬ ਬੰਦ ਹੋਇਆ ਸੀ।
ਹਾਂਜੀ ਹਾਂਜੀ।
ਪੰਜਾਬ ਬੰਦ ਹੋਣ ਦੇ ਨਾਲ ਦਿੱਲੀ ਹਿੱਲ ਗਈ ਜੀ।
ਜੀ।
ਦੇਖੋ ਪੰਧੇਰ ਸਾਹਿਬ ਨੂੰ ਅਸੀਂ ਆਪਣੀ ਸੋਚ ਜਿੰਨੀ ਕੁ ਸਾਡੀ ਸਮਝ ਆ ਉਹਦੇ ਅਕੋਰਡਿੰਗ ਅਸੀਂ ਉਸ ਚੀਜ਼ ਬਾਰੇ ਜ਼ਰੂਰ ਖੁੱਲ੍ਹ ਕੇ ਕਹਿ ਸਕਦੇ ਵੀ ਪੰਜਾਬ ਬੰਦ ਹੋਇਆ, ਦਿੱਲੀ ਹਿੱਲੀ ਹੈ। ਕਹਿੰਦੇ ਦਿੱਲੀ ਨੂੰ ਪਤਾ ਲੱਗਿਆ ਹੈ ਵੀ ਪੰਜਾਬ ਦੇ ਲੋਕ ਇਕੱਠੇ ਆ, ਕਿਸਾਨਾਂ ਦੇ ਨਾਲ ਹੈ ਜੀ।
ਜੀ।
ਦਿੱਲੀ ਨੂੰ ਤਾਂ ਪਤਾ ਲੱਗ ਗਿਆ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਕਿਸਾਨਾਂ ਦੇ ਨਾਲ ਹੈ ਜੀ।
ਜੀ ਜੀ।
ਲੇਕਿਨ ਨੁਕਸਾਨ ਦਿੱਲੀ ਦਾ ਨਹੀਂ ਜੀ ਹੋਇਆ, ਨੁਕਸਾਨ ਕਿਸੇ ਦਾ ਨਹੀਂ ਹੋਇਆ, ਨੁਕਸਾਨ ਤਾਂ ਆਮ ਜਨਤਾ ਦਾ ਹੋਇਆ।
ਜੀ।
ਲੋਕ ਪੰਜਾਬ ਬੰਦ ਕਰਨ 'ਚ ਤੁਹਾਡਾ ਸਾਥ ਦਿੰਦੇ ਆ, ਕੋਈ ਬੜੀ ਪ੍ਰੋਬਲਮ ਨਹੀਂ। ਲੇਕਿਨ ਕਿਤੇ ਨਾ ਕਿਤੇ ਜਿਹੜਾ ਇਸ ਵਾਰ ਪੰਜਾਬ ਬੰਦ ਦਾ ਐਲਾਨ ਸੀਗਾ ਉਹ ਇੱਕ ਤਾਂ ਡੱਲੇਵਾਲ ਸਾਹਿਬ ਕਰਕੇ ਸੀਗਾ ਵੀ ਚਲੋ ਡੱਲੇਵਾਲ ਸਾਹਿਬ ਬਾਪੂ ਆ, ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦਿੱਤਾ ਜਾਵੇ, ਦਿਖਾਇਆ ਜਾਵੇ। ਇੱਕ ਇਕੱਲਾ ਬਜ਼ੁਰਗ ਆਦਮੀ ਆ ਜਿਹੜਾ ਕਿਤੇ ਨਾ ਕਿਤੇ ਮਰਨ ਵਰਤ ਤੇ ਬੈਠਾ, ਭੁੱਖ ਹੜਤਾਲ ਤੇ ਬੈਠਾ ਹੈ।
ਜੀ।
ਦੂਜਾ ਪੰਜਾਬ ਬੰਦ ਕਰਨ ਦੇ ਨਾਲ ਉਹਨਾਂ ਨੂੰ ਇਹ ਲੋਕਾਂ ਨੂੰ ਇਹ ਮਹਿਸੂਸ ਹੋਇਆ ਵੀ ਹਾਂ ਠੀਕ ਹੈ, ਚਲੋ ਇਹ ਕਰਵਾਉਂਦੇ, ਅੱਧੇ ਕਰਦੇ ਅੱਧੇ ਨਹੀਂ ਕਰਦੇ, ਵੀ ਹੰਗਾਰਾ ਦੇਣਾ ਜ਼ਰੂਰੀ ਹੈ। ਕਿਉਂ? ਕਿਉਂਕਿ ਜਿਹੜਾ ਦੂਜੇ ਤੀਜੇ ਦਿਨ ਪੰਜਾਬ ਬੰਦ ਦਾ ਐਲਾਨ, ਦੂਜੇ ਤੀਜੇ ਦਿਨ ਇਹ ਬੰਦ ਦਾ ਐਲਾਨ, ਵੀ ਹੋ ਸਕਦਾ ਲੰਬਾ ਸਮਾਂ ਗੈਪ ਰਹੂਗਾ ਵੀ ਸ਼ਾਇਦ ਇਹ ਭਰਵਾਂ ਹੁੰਗਾਰਾ ਦੇਖ ਕੇ ਸਰਕਾਰਾਂ ਹਿੱਲ ਜਾਣ ਜਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਕੋਈ ਅਕਲ ਆ ਜਾਊਗੀ।
ਜੀ।
ਲੇਕਿਨ ਸਰਕਾਰਾਂ ਨਾ ਹਿੱਲੀਆਂ, ਸਰਕਾਰਾਂ ਨੂੰ ਨਾ ਅਕਲ ਆਈ ਹੈ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਪਲਾਨਿੰਗ ਹੈ ਜਾਂ ਕਿਵੇਂ ਸਰਕਾਰ ਦੇ ਨਾਲ ਮੱਥਾ ਲਾਉਣਾ ਜਾਂ ਕਿਵੇਂ ਸਰਕਾਰ ਨੂੰ ਗੋਡਿਆਂ ਦੇ ਬਲ ਲਿਆਉਣਾ, ਉਹਦੇ ਵਿੱਚ ਜਿਹੜੀ ਤੁਹਾਡੀ ਇੱਕ ਪਲਾਨਿੰਗ ਹੁੰਦੀ ਆ, ਪਲਾਨਿੰਗ ਦੇ ਵਿੱਚ ਤੁਸੀਂ ਕਦੇ ਇਸ ਚੀਜ਼ ਨੂੰ ਐਡ ਨਹੀਂ ਕਰਦੇ ਵੀ ਹਾਂ ਜਿਹੜਾ ਕੁਝ ਸਰਕਾਰ ਦੀ ਨਸ ਦਬਾਉਣ ਦੇ ਨਾਲ ਐਕਸ਼ਨ ਹੋਊਗਾ, ਐਕਸ਼ਨ ਕਰਨ ਦੇ ਨਾਲ ਜਿਹੜਾ ਦਬਾਅ ਪਊਗਾ, ਪ੍ਰੈਸ਼ਰ ਪਊਗਾ, ਉਹਦੀ ਪਲਾਨਿੰਗ ਤੁਹਾਡੇ ਦਿਮਾਗ 'ਚ ਹਮੇਸ਼ਾ ਹੀ ਬਾਹਰ ਰਹਿੰਦੀ ਹੈ। ਦੇਖੋ, ਤੁਸੀਂ ਪੰਜਾਬ ਬੰਦ ਕਰਨ ਦੀ ਬਜਾਏ, ਰੇਲਾਂ ਰੋਕਣ ਦੀ ਬਜਾਏ, ਮੈਂ ਇਹ ਨਹੀਂ ਕਹਿੰਦਾ ਵੀ ਨਾ ਕਰੋ ਜਾਂ ਕਿਉਂ ਕਰਦੇ ਆ, ਲੇਕਿਨ ਪਲਾਨਿੰਗ 'ਚ ਚੇਂਜ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹ ਕੰਮ ਕਰਨ ਦੇ ਨਾਲ ਪਬਲਿਕ ਪਰੇਸ਼ਾਨ ਹੁੰਦੀ ਹੈ।
ਜੀ ਜੀ
ਹੁਣ ਤੁਸੀਂ ਪੰਜਾਬ ਬੰਦ ਦੀਆਂ ਹੀ ਗੱਲਾਂ ਜੇ ਕਰਦੇ ਆ ਤਾਂ ਸੋਸ਼ਲ ਮੀਡੀਆ ਤੇ ਜਾ ਕੇ ਕੱਢ ਕੇ ਦੇਖ ਲਓ ਕਿੰਨੇ ਲੋਕ ਉਸ ਚੀਜ਼ ਦਾ ਵਿਰੋਧ ਕਰ ਰਹੇ ਆ, ਲੇਕਿਨ ਕਿਤੇ ਨਾ ਕਿਤੇ ਸਪੋਰਟ ਵੀ ਕਰ ਰਹੇ ਆ। ਵਿਰੋਧ ਕਰਨ ਦਾ ਮਤਲਬ ਇਹ ਹੈ ਵੀ ਨੁਕਸਾਨ ਲੋਕਾਂ ਦਾ, ਆਮ ਪਬਲਿਕ ਦਾ ਹੁੰਦਾ, ਸਰਕਾਰ ਦਾ ਨਹੀਂ ਹੁੰਦਾ। ਸੋ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ, ਪਲਾਨਿੰਗ ਇਸ ਹਿਸਾਬ ਨਾਲ ਹੋਵੇ ਵੀ ਨੁਕਸਾਨ ਸਰਕਾਰ ਦਾ ਹੋਵੇ, ਉਹ ਵਿਭਾਗਾਂ ਦਾ ਹੋਵੇ, ਡਿਪਾਰਟਮੈਂਟ ਦਾ ਹੋਵੇ ਜਿਨ੍ਹਾਂ ਨੇ ਤੁਹਾਡੀਆਂ ਮੰਗਾਂ ਹੱਲ ਕਰਨੀਆਂ, ਨਾ ਕਿ ਆਮ ਪਬਲਿਕ ਦਾ ਹੋਵੇ। ਇਹਦੇ ਵਿੱਚ ਪਲਾਨਿੰਗ 'ਚ ਚੇਂਜ ਕਰਨ ਦੀ ਜ਼ਰੂਰਤ ਹੈ, ਜੋ ਮੈਂ ਆਮ ਤੌਰ ਤੇ ਕਹਿੰਦਾ ਹੀ ਰਹਿੰਦਾ ਜੀ।
ਜੀ, ਸਹੀ ਗੱਲ ਹੈ, ਉਹ ਖਬਰਾਂ ਅਸੀਂ ਨਸ਼ਰ ਵੀ ਕੀਤੀਆਂ। ਠੀਕ ਹੈ, ਪੰਜਾਬ ਬੰਦ ਨੂੰ ਬਹੁਤ ਵੱਡਾ ਸਮਰਥਨ ਮਿਲਿਆ ਸੀ, ਮੰਨਦੇ ਆ ਪੰਧੇਰ ਸਾਹਿਬ ਸਹੀ ਨੇ, ਵੱਡਾ ਸਮਰਥਨ ਮਿਲਿਆ। ਮੈਂ ਸ਼ਰਮਾ ਜੀ ਉਸ ਦਿਨ ਚੈਨਲ ਤੋਂ ਸਾਰਾ ਦਿਨ ਬਾਹਰ ਸੀ, ਬਾਹਰ ਦੀਆਂ ਖਬਰਾਂ ਕਰ ਰਿਹਾ ਸੀ, ਯਾਨੀ ਕਿ ਉਹਨਾਂ ਨੇ ਕਿੱਥੋਂ ਨਾ ਕਿੱਥੋਂ ਇਹ ਦਿਖਾਇਆ ਸਰਕਾਰਾਂ ਨੂੰ ਵੀ ਸਾਡੇ ਨਾਲ ਪਿੰਡ ਵਾਲੇ ਇਕੱਲੇ ਕਿਸਾਨ ਨਹੀਂ, ਸ਼ਹਿਰ ਦੀ ਜਿਹੜੇ ਆਮ ਦੁਕਾਨਦਾਰ ਹੈ ਉਹ ਵੀ ਬੰਦ ਸੀ। ਚਲੋ ਸਹੀ ਗੱਲ ਹੈ, ਪਰ ਜਿੰਨੀਆਂ ਉਸ ਦਿਨ ਘਟਨਾਵਾਂ ਸਾਹਮਣੇ ਆਈਆਂ, ਬੜੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਈਆਂ ਕਿ ਕਈ ਲੋਕ ਬਹੁਤ ਜ਼ਿਆਦਾ ਦੁਖੀ ਹੋਏ, ਰੋਂਦੇ ਹੋਏ ਦਿਖੇ। ਮੈਨੂੰ ਯਾਦ ਹੈ ਖਾਸ ਕਰ ਇੱਥੇ ਪਟਿਆਲੇ ਇੱਕ ਨਾਨੀ ਆਪਣੇ ਯਾਨੀ ਕਿ ਦੋਹਤਰੇ ਦੇ ਸੰਸਕਾਰ ਤੇ ਨਹੀਂ ਪਹੁੰਚ ਸਕੀ। ਉਸਦਾ ਯਾਨੀ ਕਿ ਮੁੰਡਾ, ਯਾਨੀ ਕਿ ਜਿਹਦੇ ਮ੍ਰਿਤਕ ਦਾ ਮਾਮਾ ਤੇ ਨਾਨੀ, ਉਹ ਦੋਨੋਂ ਰੋ ਰਹੇ ਸੜਕ ਵਿਚਾਰ ਖੜੇ, ਉਹਨਾਂ ਨੂੰ ਆਉਣ ਦਾ ਰਸਤਾ ਨਹੀਂ ਦਿੱਤਾ ਗਿਆ। ਚਲੋ ਇਹ ਕੋਈ ਘਟਨਾ ਨਹੀਂ ਸੀ, ਅਜਿਹੀਆਂ ਬਹੁਤ ਘਟਨਾਵਾਂ ਹੋਈਆਂ। ਅਸੀਂ ਤੁਹਾਡੀ ਗੱਲ ਸਹੀ ਹੈ ਕਿ ਪਲਾਨਿੰਗ ਨਹੀਂ ਹੋ ਰਹੀ, ਲੋਕਾਂ ਨੂੰ ਤੰਗ ਕਰਨਾ ਚੰਗਾ, ਤੁਸੀਂ ਦਿੱਲੀ ਜਾ ਕੇ ਬੈਠੋ, ਦਿੱਲੀ ਜਿਹੜੇ ਮੰਤਰੀ ਨੇ ਇਹਨਾਂ ਦੇ ਘਰ ਘੇਰੋ। ਜੇ ਚਲੋ ਤੁਸੀਂ ਦਿੱਲੀ ਨਹੀਂ ਜਾ ਸਕਦੇ, ਸਰਕਾਰ ਨਹੀਂ ਜਾਣ ਦਿੰਦੀ, ਤੁਸੀਂ ਜਿਹੜੇ ਇੱਥੇ ਬੈਠੇ ਨੇ ਉਹਨਾਂ ਨੂੰ ਘੇਰੋ ਨਾ।
ਹਾਂ ਬਿਲਕੁਲ ਬਿਲਕੁਲ, ਦੇਖੋ ਦਿੱਲੀ ਵੀ ਕਿਉਂ ਨਹੀਂ ਜਾਣ ਦਿੰਦੇ ਜੀ। ਹੁਣ ਜੇ ਸਾਡਾ ਜਾਣ ਦਾ ਪਲਾਨਿੰਗ ਚੇਂਜ ਦਾ ਕਿਆ ਮਤਲਬ ਹੈ ਜੀ? ਪਲਾਨਿੰਗ ਚੇਂਜ ਦਾ ਮਤਲਬ ਇਹ ਹੈ ਵੀ ਅਸੀਂ ਜਿਹੜੇ ਰਸਤੇ ਤੇ ਚੱਲ ਰਹੇ ਹਾਂ, ਸਾਨੂੰ ਰਸਤਾ ਚੇਂਜ ਕਰਨ ਦੀ ਜ਼ਰੂਰਤ ਹੈ ਜੀ।
ਜੀ।
ਹੁਣ ਮੰਨ ਲਓ ਅਸੀਂ ਦਿੱਲੀ ਜਾਣਾ ਹੈ ਜੀ, ਦਿੱਲੀ ਜਾਣਾ ਕਿੱਡਾ ਕੁ ਬੜਾ ਔਖੀ ਗੱਲ ਆ, ਲੇਕਿਨ ਅਗਰ ਅਸੀਂ ਪੂਰਾ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰੋਗੇ, ਕਿਸਾਨਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰੋਗੇ, ਬਜ਼ੁਰਗਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰੋਗੇ, ਕਿਤੇ ਨਾ ਕਿਤੇ ਹੂ ਆ ਹੀ ਕਰਦੇ ਜਾਓਗੇ ਸੀ, ਉੱਦਾਂ ਥੋੜ੍ਹਾ ਸਰਕਾਰਾਂ ਜਾਣ ਦੇਣਗੀਆਂ। ਸਰਕਾਰਾਂ ਆਪਣੇ ਜ਼ੋਰ ਅਜਮਾਇਸ਼ ਦੇ ਨਾਲ ਤੁਹਾਨੂੰ ਰੋਕ ਲੈਣਗੀਆਂ, ਜੋ ਰੋਕਣ 'ਚ ਸਫਲ ਹੈ ਜੀ। ਲੇਕਿਨ ਅਗਰ ਉਹੀ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ ਕੁਝ ਬੰਦੇ ਇੱਕ ਜਾਂ ਦੋ ਜਾਂ ਪੰਜ ਜਾਂ 10 ਮੈਂਬਰੀ ਕਮੇਟੀ ਬਣਾ ਕੇ ਕਿਤੇ ਨਾ ਕਿਤੇ ਦਿੱਲੀ ਜਾਂਦੀ, ਦਿੱਲੀ ਜਾ ਕੇ ਆਪਣੀ ਗੱਲਬਾਤ ਕਰਦੀ, ਉਸ ਤੋਂ ਬਾਅਦ ਰਸਤਾ ਦੇਖ ਕੇ ਬਾਕੀ ਕਿਸਾਨਾਂ ਨੂੰ ਹੌਲੀ ਹੌਲੀ ਬੁਲਾ ਕੇ ਉੱਥੇ ਧਰਨਾ ਕਾਇਮ ਕਰ ਸਕਦੇ ਸੀ ਅਗਰ ਪਲਾਨਿੰਗ ਨਾਲ ਚੱਲਦੇ। ਲੇਕਿਨ ਅਗਰ ਅਸੀਂ ਹੂ ਹੂ ਹੀਲਾ ਕਰਕੇ ਇੱਕ ਦਿਨ ਵਿੱਢ ਕੇ ਜਾਣਾ ਵੀ ਹਾਂ ਅੱਜ ਦਿਨ ਜਾ ਰਹੇ ਹਾਂ ਜੀ, ਅੱਜ ਅਸੀਂ ਇੱਥੇ ਵੱਧ ਰਹੇ ਹਾਂ, ਉਹਦੇ ਹਿਸਾਬ ਨਾਲ ਸਰਕਾਰਾਂ ਨਹੀਂ ਜਾਣ ਦਿੰਦੀਆਂ। ਅਗਰ ਪਲਾਨਿੰਗ ਦੇ ਨਾਲ ਚੱਲਦੇ ਤਾਂ ਕਿਤੇ ਨਾ ਕਿਤੇ ਮਹੀਨੇ ਦੇ ਵਿੱਚ ਵਿੱਚ ਪੂਰਾ ਕਿਸਾਨ ਦਿੱਲੀ ਦੇ ਵਿੱਚ ਇਕੱਠਾ ਹੋ ਸਕਦਾ ਸੀ, ਇੱਕ ਦਿਨ ਵਿੱਢ ਕੇ ਉੱਥੇ ਬੈਠ ਕੇ ਕਿਤੇ ਨਾ ਕਿਤੇ ਮੋਰਚਾ ਕੱਢ ਦਿੰਦੇ। ਲੇਕਿਨ ਪਲਾਨਿੰਗ ਦੇ ਵਿੱਚ ਕਮੀ ਹੈ ਜੀ। ਪਲਾਨਿੰਗ ਇੱਕ ਬੰਦੇ ਦੀ ਹੋ ਰਹੀ ਹੈ, ਇੱਕ ਜਥੇਬੰਦੀ ਦੀ ਹੋ ਰਹੀ ਹੈ, ਦੋ ਜਥੇਬੰਦੀ ਦੀ ਹੋ ਰਹੀ ਹੈ, ਤਿੰਨ ਜਥੇਬੰਦੀ ਦੀ ਹੋ ਰਹੀ ਹੈ। ਕੁੱਲ ਮਿਲਾ ਕੇ ਇਕੱਲੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦਾ ਮਸਲਾ ਇਹ। ਪੰਧੇਰ ਸਾਹਿਬ ਵੀ ਕਹਿੰਦੇ ਆ ਵੀ ਜਦੋਂ ਨੈਸ਼ਨਲ ਲੈਵਲ ਤੇ ਜਾਊਗਾ ਸਰਕਾਰਾਂ ਨੂੰ ਪਤਾ ਲੱਗ ਜਾਊਗਾ, ਹਜੇ ਤਾਂ ਇਕੱਲੇ ਪੰਜਾਬ ਵੱਲੋਂ ਹੀ ਹੋ ਰਿਹਾ ਇਹ। ਇਕੱਲੇ ਪੰਜਾਬ ਵੱਲੋਂ ਕੀ ਹੋ ਰਿਹਾ? ਫਿਰ ਪੰਜਾਬ ਵੀ ਛੱਡ ਦੇਵੇ ਇਹਦਾ ਖਹਿੜਾ।
ਜੀ।
ਜਦ ਬਾਕੀ ਸੂਬੇ ਲੱਗੇ ਹੋਏ ਆ, ਜਦ ਨਾਲ ਨਹੀਂ ਸਪੋਰਟ ਦੇ ਰਹੇ, ਫਿਰ ਤੁਸੀਂ ਵੀ ਛੱਡ ਦਿਓ। ਤੁਸੀਂ ਕਾਹਨੂੰ ਆਪਣੇ ਜਾਨਾਂ ਗਵਾ ਰਹੇ, ਆਪਣੇ ਬਜ਼ੁਰਗਾਂ ਦੀਆਂ ਜਾਨਾਂ ਦੇ ਰਹੇ ਆ, ਤਕਲੀਫ 'ਚ ਜਾ ਰਹੇ ਹੋ। ਲੇਕਿਨ ਬਾਕੀ ਸੂਬੇ ਕਦ ਨਾਲ ਲੱਗਣਗੇ ਜਾਂ ਕਿਉਂ ਨਹੀਂ ਲੱਗ ਰਹੇ, ਜਾਂ ਕਿਆ ਇਹ ਵਿੱਚ ਦੀ ਪ੍ਰੋਬਲਮ ਹੈ, ਜਾਂ ਤਾਂ ਫਿਰ ਉਹਨੂੰ ਮਸਲਾ ਹੱਲ ਕਰਨ ਦੀ ਜ਼ਰੂਰਤ ਹੈ, ਜਾਂ ਫਿਰ ਤੁਸੀਂ ਵੀ ਕਰ ਬੈਠੋ, ਜਾਂ ਫਿਰ ਉਹਨਾਂ ਨੂੰ ਵੀ ਨਾਲ ਲਓ। ਫਿਰ ਆਪਣੇ ਆਪ ਨੂੰ ਤਕਲੀਫ ਦੇਣੀ ਬਈ ਇੱਕ ਬਾਪ ਦੇ ਤਿੰਨ ਪੁੱਤ ਹੈ, ਇੱਕ ਪੁੱਤ ਤਾਂ ਬੈਠਾ ਧਰਨੇ ਤੇ, ਜਾਂ ਇੱਕ ਪੁੱਤ ਤਾਂ ਤਕਲੀਫ 'ਚ ਹੈ, ਦੋ ਪੁੱਤ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰੋਬਲਮ ਨਹੀਂ, ਉਹ ਤਾਂ ਹਾਲਾਂਕਿ ਤਕਲੀਫ 'ਚ ਹੈ ਲੇਕਿਨ ਬੋਲਦੇ ਨਹੀਂ। ਉਹੀ ਚੀਜ਼ ਇੱਥੇ ਆ ਜਾਂਦੀ ਹੈ ਵੀ ਇੱਕ ਇਕੱਲਾ ਪੰਜਾਬ ਬੋਲਦਾ, ਬਾਕੀ ਸੂਬੇ ਨਹੀਂ ਬੋਲਦੇ। ਪਹਿਲਾਂ ਤਾਂ ਸਾਰੇ ਸੂਬੇ ਨੂੰ ਇਕੱਠੇ ਕਰਨ ਦੀ ਜ਼ਰੂਰਤ ਹੈ, ਸਾਰਿਆਂ ਨੂੰ ਜਗਾਉਣ ਦੀ ਜ਼ਰੂਰਤ ਹੈ, ਸਾਰਿਆਂ ਨਾਲ ਲਿਆਉਣ ਦੀ ਜ਼ਰੂਰਤ ਹੈ ਵੀ ਸਾਡਾ ਇਕੱਲਾ ਮਸਲਾ ਨਹੀਂ, ਇਕੱਲਾ ਹੀ ਪੰਜਾਬ ਦਾ ਕਿਸਾਨ ਕਿਉਂ ਮਰੇ। 2020 ਤੋਂ ਲੈ ਕੇ ਹੁਣ ਤੱਕ 775, 800 ਦੇ ਨੇੜੇ ਤੇੜੇ ਵੀ ਜਿਹੜਾ ਪੰਜਾਬ ਦਾ ਕਿਸਾਨ, ਪੰਜਾਬ ਦਾ ਜਵਾਨ, ਪੰਜਾਬ ਦਾ ਬਜ਼ੁਰਗ ਕਿਤੇ ਨਾ ਕਿਤੇ ਸ਼ਹਾਦਤ ਦੇ ਚੁੱਕਿਆ, ਉਹਦਾ ਘਾਟਾ ਕੌਣ ਪੂਰਾ ਕਰੂਗਾ ਜੀ? ਸਿਰਫ ਪਲਾਨਿੰਗ ਦੇ ਵਿੱਚ ਹੀ ਲੋਕਾਂ ਨੇ ਬਚਣਾ, ਪਲਾਨਿੰਗ ਦੇ ਵਿੱਚ ਹੀ ਲੋਕਾਂ ਨੇ ਕਿਤੇ ਨਾ ਕਿਤੇ ਹੰਢਾਈ ਮੌਤ ਜਾਣਾ, ਅਗਰ ਪਲਾਨਿੰਗ ਸਿੱਧੀ ਨਾ ਕਰੀ ਗਈ ਜਾਂ ਸਹੀ ਨਾ ਕਰੀ ਗਈ ਜੀ।
ਔਰ ਦੇਖੋ, ਜਿਵੇਂ ਤੁਸੀਂ ਪਲਾਨ ਦੀ ਗੱਲ ਕੀਤੀ, ਦੂਜੇ ਸੂਬੇ ਤੇ ਗੱਲ ਕੀਤੀ, ਅੱਜ ਪੰਧੇਰ ਸਾਹਿਬ ਨੇ ਗੱਲ ਕਹੀ ਵੀ ਹੈ, ਹਾਲਾਂਕਿ ਉਹ ਪਹਿਲਾਂ ਵੀ ਕਹਿੰਦੇ ਨੇ, ਅਸੀਂ ਮੰਨਦੇ ਹਾਂ, ਸਾਰੇ ਕਹਿੰਦੇ ਨੇ, ਪਰ ਹੁੰਦਾ ਕੁਝ ਵੀ ਨਹੀਂ। ਅੱਜ ਉਹਨਾਂ ਨੇ ਕਿਹਾ, ਕਹਿੰਦੇ ਵੀ ਹਰਿਆਣਾ ਤੇ ਖਾਸ ਕਰ ਰਾਜਸਥਾਨ, ਹੁਣ ਅਸੀਂ ਇਹ ਸਾਰੇ ਇਕੱਠੇ ਹੋ ਚੱਲਾਂਗੇ, ਸਾਰੇ ਆਗੂ ਸਾਡੇ ਨਾਲ ਨੇ। ਤੇ ਇੱਕ ਉਹਨਾਂ ਨੇ ਬਹੁਤ ਵੱਡੀ ਅਪੀਲ ਕੀਤੀ ਹੈ ਪੂਰੇ ਪੰਜਾਬ ਨਹੀਂ ਭਾਰਤ ਦੇ ਲੋਕਾਂ ਨੂੰ ਵੀ ਘੱਟੋ ਘੱਟ ਤੁਸੀਂ ਇੱਕ ਇੱਕ ਟਰਾਲੀ ਹਰੇਕ ਪਿੰਡ ਚੋਂ ਆਏ, ਚਾਹੇ ਉਹ ਖਨੌਰੀ ਬਾਰਡਰ ਹੈ, ਚਾਹੇ ਉਹ ਸ਼ੰਭੂ ਬਾਰਡਰ ਹੈ, ਚਾਹੇ ਉਹ ਕੋਈ ਵੀ ਧਰਨਾ ਜਿੱਥੇ ਵੀ ਹੈ, ਉੱਥੇ ਲੋਕ ਪਹੁੰਚਣ। ਠੀਕ ਹੈ, ਹਰ ਵਾਰ ਤੁਸੀਂ ਪਲਾਨਿੰਗਾਂ ਕਰਦੇ ਹੋ, ਅਸੀਂ ਸਹਿਮਤ ਹਾਂ, ਅਸੀਂ ਵੀ ਉਹ ਖਬਰਾਂ ਰੋਜ਼ ਤੁਹਾਡੀਆਂ ਕਵਰ ਕਰਦੇ ਹਾਂ, ਪਰ ਸ਼ਰਮਾ ਜੀ ਘਾਟ ਉੱਥੇ ਮਹਿਸੂਸ ਹੁੰਦੀ ਹੈ। ਮਹਾਂ ਪੰਚਾਇਤਾਂ ਹੋਈਆਂ, ਮਹਾਂ ਪੰਚਾਇਤਾਂ ਤੋਂ ਬਾਅਦ ਜਿਹੜੇ ਲੀਡਰ ਸੀ, ਖਾਸ ਕਰ ਰਾਜੇਵਾਲ ਸਾਹਿਬ, ਰਕੇਸ਼ ਟਿਕੈਤ, ਹੋਰ ਖਾਸ ਕਰ ਗੁਰਨਾਮ ਚੜੂਨੀ ਜਿਹੜੇ ਹਰਿਆਣਾ 'ਚ ਹੀ ਬੈਠੇ ਨੇ, ਇਹ ਸਿਰਫ ਇੱਕ ਇੱਕ ਦਿਨ ਲਈ ਆਏ ਸੀਗੇ, ਮੁੜ ਕੇ ਕੋਈ ਦਿਖਾਈ ਨਹੀਂ ਦਿੱਤਾ। ਕੀ ਗੱਲ ਫਿਰ, ਕਿੱਥੇ ਗਈਆਂ ਪਲਾਨਿੰਗਾਂ? ਇਹ ਤਾਂ ਫਿਰ ਦੇਖੋ, ਇਹ ਤਾਂ ਆਮ ਲੋਕਾਂ ਨੂੰ ਯਾਨੀ ਹਰਾਸਮੈਂਟ ਕਰਨ ਦਾ ਕੰਮ ਹੈ ਨਾ।
ਦੇਖੋ, ਤੁਸੀਂ ਪਹਿਲਾਂ ਸਟਾਰਟਿੰਗ ਦੇ ਵਿੱਚ ਕਿਹਾ ਵੀ ਪੰਧੇਰ ਸਾਹਿਬ ਹੀ ਇਕੱਲੇ ਬੋਲਦੇ ਆ ਜੀ।
ਜੀ
ਪ੍ਰੈਸ ਕਾਨਫਰੰਸ ਹੁੰਦੀ ਹੈ ਜਾਂ ਜਿਹੜਾ ਕੋਈ ਬਿਆਨ ਹੁੰਦਾ, ਥੱਲੇ ਤੁਸੀਂ ਕਮੈਂਟ ਪੜ੍ਹ ਕੇ ਦੇਖ ਲਿਆ ਕਰੋ ਜੀ।
ਜੀ ਜੀ
ਲੋਕ ਕਿਆ ਕਹਿੰਦੇ ਆ? ਲੋਕ ਤਾਂ ਕਹਿੰਦੇ ਆ ਪਹਿਲਾਂ ਤੁਸੀਂ ਪੰਜਾਬ ਦਾ ਕਿਸਾਨ ਤਾਂ ਇਕੱਠਾ ਕਰ ਲਓ, ਪੰਜਾਬ ਦੇ ਜਥੇਬੰਦੀਆਂ ਤਾਂ ਇਕੱਠੀਆਂ ਹੋ ਜਾਓ, ਪੰਜਾਬ ਦੇ ਤਾਂ ਇੱਕ ਕਰ ਲਓ।
ਜੀ।
ਅਗਰ ਤੁਸੀਂ ਆਏ ਆ ਸੰਘਰਸ਼ ਤੇ, ਬਾਕੀ ਸੂਬਿਆਂ ਨੇ ਕਦ ਨਾਲ ਲੱਗਣਾ ਜਾਂ ਤੁਸੀਂ ਇੱਕ ਹੋਵੋਗੇ?
ਜੀ ਜੀ
ਤੁਸੀਂ ਇੱਕ ਨਹੀਂ, ਤੁਸੀਂ ਸਾਰੇ ਸੂਬਿਆਂ ਚੋਂ ਇੱਕ ਟਰਾਲੀ ਦੀ ਗੱਲ ਕਰ ਰਹੇ ਆ। ਪਹਿਲਾਂ ਤੁਸੀਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋ। ਤੁਸੀਂ ਕਿੰਨੀ ਵਾਰ ਅਸੀਂ ਚੈਨਲ ਤੇ ਬੋਲ ਚੁੱਕੇ ਆ ਵੀ ਭਾਈ ਦੇਖੋ, ਕਿਤੇ ਨਾ ਕਿਤੇ ਤੁਸੀਂ 32 ਜਥੇਬੰਦੀਆਂ, 34, 40 ਜਿੰਨੀ ਮਰਜ਼ੀ ਜਥੇਬੰਦੀ ਆ, ਉਹਨਾਂ ਨੂੰ ਛੱਡ ਦਿਓ। ਤੁਸੀਂ ਪ੍ਰਧਾਨਗੀਆਂ ਨੂੰ ਛੱਡ ਦਿਓ, ਤੁਸੀਂ ਖਜ਼ਾਨਚੀ ਬਣੇ ਨੂੰ ਛੱਡ ਦਿਓ, ਤੁਸੀਂ ਸੈਕਟਰੀ ਬਣੇ ਨੂੰ ਛੱਡ ਦਿਓ, ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠੇ ਆਓ। ਇੱਕ ਮੰਚ ਤੇ ਐਦਾਂ ਦੀ ਕਮੇਟੀ ਬਣਾ ਲਓ, 5, 7, 10 ਮੈਂਬਰੀ ਕਮੇਟੀ ਬਣਾ ਲਓ, ਜਿਹਦੀ ਸਲਾਹ ਸਾਰੇ ਜਥੇਬੰਦੀਆਂ ਦੀ ਇੱਕ ਹੋਊਗੀ, ਸਾਰੇ ਪੰਜਾਬ ਦੇ ਕਿਸਾਨ ਦੀ, ਮਜ਼ਦੂਰ ਦੀ, ਸਭ ਦੀ ਸਲਾਹ ਇੱਕ ਹੋਊਗੀ। ਲੇਕਿਨ ਉਹ ਕਮੇਟੀ ਸਿਰਫ 10 ਬੰਦੇ ਅੱਗੇ ਹੋ ਕੇ ਉਸ ਨੂੰ ਲੀਡ ਕਰਨਗੇ, 5 ਬੰਦੇ ਲੀਡ ਕਰਨਗੇ। ਕੁਝ ਐਦਾਂ ਦਾ ਪਲਾਨਿੰਗ ਕਰਕੇ ਜੇ ਸੋਚੂਗੇ ਫਿਰ ਤੁਸੀਂ ਅੱਗੇ ਵਧ ਸਕਦੇ ਆ।
ਜਦ ਤੱਕ ਤੁਸੀਂ ਵਖਰੇਵਿਆਂ ਦੇ ਨਾਲ ਆਪਣੀਆਂ ਮਹਾਪੰਚਾਇਤਾਂ ਕਰਦੇ ਰਹੋਗੇ, ਇੱਕ ਮਹਾਪੰਚਾਇਤ ਕਿੱਥੇ ਹੋ ਰਹੀ ਹੈ, ਇੱਕ ਕਿੱਥੇ ਹੋ ਰਹੀ ਹੈ, ਇਹਦਾ ਕੀ ਮਤਲਬ ਆ ਤੁਹਾਡਾ? ਇਹਦਾ ਮਤਲਬ ਤੁਸੀਂ ਸਾਡੇ ਦਿਲ ਨਹੀਂ ਮਿਲਦੇ, ਤੁਸੀਂ ਉੱਪਰ ਉੱਪਰ ਕਰਕੇ ਦਿਖਾਉਣਾ ਚਾਹੁੰਦੇ ਆ। ਇੱਕ ਦਿਨ ਦੀ ਗੱਲ ਤੁਸੀਂ ਕਰੇ ਵੀ ਇੱਕ ਦਿਨ ਦੀ ਉਹ ਸੀਗੀ, ਉਹ ਇੱਕ ਦਿਨ ਦੀ ਉਹ ਸੀ, ਸਿਰਫ ਦਿਖਾਉਣ ਵਾਸਤੇ ਸੀ ਵੀ ਲੋਕ ਸਾਨੂੰ ਗਾਲਾਂ ਕੱਢ ਰਹੇ ਆ ਸੋਸ਼ਲ ਮੀਡੀਆ ਤੇ, ਖਬਰਾਂ 'ਚ ਕਿਤੇ ਨਾ ਕਿਤੇ ਕਮੈਂਟ 'ਚ ਸਾਨੂੰ ਲੋਕ ਮਾੜਾ ਚੰਗਾ ਬੋਲਦੇ, ਇਸ ਕਰਕੇ ਸਾਨੂੰ ਇਹ ਕਰਨਾ ਚਾਹੀਦਾ। ਲੇਕਿਨ ਅੰਦਰਲੇ ਦਿਲ ਤੇ ਨਾਲ ਨਹੀਂ ਹੈਗੇ। ਜੇ ਅੰਦਰਲੇ ਦਿਲ ਤੇ ਨਾਲ ਹੁੰਦੇ ਤਾਂ ਹੁਣ ਨੂੰ ਕੱਦਾ ਇਹ ਮੋਰਚਾ ਦਿੱਲੀ ਵੱਲ ਵਧਿਆ ਵਾ ਹੁੰਦਾ ਜੀ।
ਔਰ ਦੇਖੋ, ਹਰ ਵਾਰ ਕਹਿੰਦੇ ਨੇ ਕਿ ਅਸੀਂ ਮੀਟਿੰਗਾਂ ਕਰ ਰਹੇ ਹਾਂ। ਮੈਂ ਤੁਹਾਨੂੰ ਇੱਕ ਬੜੀ ਵੱਡੀ ਉਦਾਹਰਨ ਦੇ ਦਿੰਦਾ, ਤੁਹਾਨੂੰ ਵੀ ਪਤਾ ਹੋਣਾ ਕਿ ਪਿਛਲੇ ਹਫਤੇ ਤੋਂ ਇੱਕ ਯਾਨੀ ਬੱਸਾਂ ਦੀ ਹੜਤਾਲ ਹੋਈ ਪਈ ਸੀ, ਬਹੁਤ ਵੱਡੀ ਹੜਤਾਲ ਚੱਲ ਰਹੀ ਸੀ, ਪਰ ਉਹਨਾਂ ਨੇ ਏਕਾ ਕੀਤਾ ਤੇ ਕੁਝ ਨਹੀਂ, ਜ਼ਿਆਦਾ ਨਹੀਂ, ਸਿਰਫ 3 ਦਿਨ ਹੜਤਾਲ ਕੀਤੀ। ਅੱਜ ਤੀਜਾ ਦਿਨ ਸ਼ੁਰੂ ਹੋਣਾ ਸੀ, ਪਰ ਸਰਕਾਰ ਹਿੱਲੀ ਤੇ ਤੀਜੇ ਦਿਨ ਹੀ ਸਰਕਾਰ ਨੂੰ ਉਹਨਾਂ ਦੀ ਮੰਗਾਂ ਮੰਨਣੀਆਂ ਪਈਆਂ। ਤੇ ਜੇਕਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਂ ਪੰਜਾਬ ਹੀ ਕਰ ਲਓ, ਪੰਜਾਬ ਦੇ ਲੋਕ ਇਕੱਠੇ ਨਹੀਂ ਹੈ, ਤੇ ਗੱਲਾਂ ਕਰਨੀਆਂ ਅਸੀਂ ਹਿੰਦੁਸਤਾਨ ਦੇ ਸਾਰੇ ਕਿਸਾਨ ਇਕੱਠੇ ਕਰ ਰਹੇ ਹਾਂ, ਇਹਨਾਂ ਦੇ ਇੱਕੋ ਹਰ ਵਾਰ ਗੱਲ ਹੁੰਦੀ ਹੈ। ਮੈਂ ਵੀ ਸਾਲ ਤੋਂ ਸ਼ੰਭੂ ਮੋਰਚੇ ਪਹਿਲਾਂ ਜਾਂਦਾ ਰਿਹਾ ਵੀ ਜੀ ਅਸੀਂ ਸਾਡੀਆਂ ਮੀਟਿੰਗਾਂ ਹੋ ਰਹੀਆਂ ਚੰਡੀਗੜ੍ਹ, ਜਦੋਂ ਮੀਟਿੰਗ ਹੁੰਦੀ ਹੈ ਤਾਂ ਤੁਸੀਂ ਉੱਥੇ ਪਹੁੰਚਦੇ ਨਹੀਂ, ਤੁਸੀਂ ਕਹਿੰਦੇ ਹੋ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਨਹੀਂ ਕੀਤੀ। ਜੇ ਜਾਓਗੇ ਤਾਂ ਹੀ ਨੁਮਾਇੰਦੇ ਗੱਲ ਕਰਨਗੇ ਨਾ। ਮੈਂ ਕਦੇ ਦੇਖਿਆ ਨਹੀਂ ਵੀ ਨੁਮਾਇੰਦੇ ਆਏ ਹੋਣ ਨਾ ਆਏ ਹੋਣ ਤੇ ਇਹ ਪਹੁੰਚੇ ਹੋਣ ਜਾਂ ਇਹ ਨਾ ਪਹੁੰਚੇ ਹੋਣ, ਸਰਕਾਰ ਨਾਲ ਬੰਦੇ ਨਾ ਆਏ ਹੋਣ। ਗੱਲਾਂ ਕਿਉਂ ਕਰ ਰਹੇ ਹੋ, ਮੀਟਿੰਗਾਂ ਕਿਉਂ ਕਰ ਰਹੇ ਹੋ? ਇਸ ਗੱਲ ਦਾ ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਕਾਨੂੰਨ ਰੱਦ ਹੋਣ, ਅਸੀਂ ਵੀ ਚਾਹੁੰਦੇ ਹਾਂ ਕਿਉਂਕਿ ਹਰ ਬੰਦੇ ਦਾ ਫਾਇਦਾ ਹੈ। ਤੇ ਤੁਸੀਂ ਇਹ ਗੱਲ ਤੁਸੀਂ ਵੀ ਸਾਰੇ ਕਹਿੰਦੇ ਆਏ ਹੋ, ਪਰ ਕਦੋਂ ਹੱਲ ਹੋਣਗੇ ਇਹ ਸਮਝ ਤੋਂ ਬਾਹਰ ਹੈ।
ਦੇਖੋ ਸੋਢੀ ਸਾਹਿਬ, ਬਹੁਤ ਮਿਹਨਤ ਕਰਨ ਦੀ ਜ਼ਰੂਰਤ ਹੈ, ਬਹੁਤ ਜਿਹੜਾ ਲਾਈਨ ਤੋਂ ਆਊਟ ਜਾ ਰਹੇ ਆ, ਲਾਈਨ ਤੇ ਆਉਣ ਦੀ ਜ਼ਰੂਰਤ ਹੈ, ਪਟੜੀ ਤੇ ਆਉਣ ਦੀ ਜ਼ਰੂਰਤ ਹੈ।
ਜੀ ਜੀ
ਨਹੀਂ ਇਸ ਤਾਂ ਸਿੱਧਾ ਹੀ ਸਿੱਧਾ ਕਹਿੰਦੇ ਵੀ ਤੁਸੀਂ ਕਿਉਂ ਬਜ਼ੁਰਗ ਬੰਦੇ ਵਿਚਾਰੇ ਠੰਡ 'ਚ ਬੈਠੇ ਆ, ਬਜ਼ੁਰਗ ਬੰਦੇ ਵਿਚਾਰੇ ਕਿਤੇ ਨਾ ਕਿਤੇ ਭੁੱਖਾਂ ਦੀ ਭੁੱਖ ਹੜਤਾਲ ਕਰ ਰਹੇ ਆ, ਮਰਨ ਵਰਤ ਤੇ ਬੈਠੇ ਡੱਲੇਵਾਲ ਸਾਹਿਬ ਵਰਗੇ, ਕਿਤੇ ਨਾ ਕਿਤੇ ਉਹਨਾਂ ਨੂੰ ਸਮਝਾ ਕੇ ਵੀ ਮੈਂ ਇਸ ਤਾਂ ਕਹੂੰਗਾ ਵੀ ਤੁਸੀਂ ਵੀ ਪਿੱਛਾ ਛੱਡ ਦਿਓ ਭਾਈ, ਫਿਰ ਜੇ ਇਕੱਲਾ ਹੀ ਪੰਜਾਬ ਅੱਗੇ ਮਰਨ ਨੂੰ ਆਉਂਦਾ, ਬਾਕੀ ਕੋਈ ਆਉਂਦਾ ਨਹੀਂ, ਫਿਰ ਪੰਜਾਬ ਵੀ ਕਿਉਂ ਆਵੇ ਜੀ? ਸਾਡਾ ਤਾਂ ਸਿੱਧਾ ਸਵਾਲ ਇਹ ਹੈ, ਕਿਉਂ ਆਉਂਦਾ ਪੰਜਾਬ? ਅਗਰ ਆ ਰਹੇ ਆ ਤਾਂ ਫਿਰ ਖੁੱਲ੍ਹ ਕੇ ਪੰਜਾਬ ਇਕੱਲਾ ਖੁੱਲ੍ਹ ਕੇ ਆ ਜਾਵੇ, ਫਿਰ ਵੀ ਫਰਕ ਪੈ ਜਾਵੇ। ਲੇਕਿਨ ਅਗਰ ਸਰਕਾਰ ਦੀ ਕੋਈ ਗੱਲਬਾਤ ਹੁੰਦੀ ਹੈ, ਦੇਖੋ ਸਾਨੂੰ ਵਿਚਲੀਆਂ ਗੱਲਾਂ ਦਾ ਨਹੀਂ ਪਤਾ ਲੱਗਦਾ ਵਿੱਚ ਕਿਆ ਹੁੰਦਾ ਜੀ। ਅਗਰ ਸਰਕਾਰ ਕੁਝ ਕਿਸਾਨਾਂ ਨੂੰ ਕਹਿੰਦੀ ਵੀ ਇਹ ਤਰੀਕੇ ਨਾਲ ਗੱਲਬਾਤ ਕਰਨ ਨੂੰ ਆ ਜਾਓ, ਤਾਂ ਕਿਸਾਨ ਕਹਿਣਗੇ ਵੀ ਨਹੀਂ ਅਸੀਂ ਨਹੀਂ ਕਰਨਾ। ਜੇ ਕਿਤੇ ਨਾ ਕਿਤੇ ਥੋੜਾ ਬਹੁਤਾ ਕਿਸਾਨ ਕਰੂਗਾ ਵੀ ਹਾਂ ਅਸੀਂ ਏਦਾਂ ਕਰਨਾ, ਫਿਰ ਉੱਥੇ ਸਰਕਾਰ ਥੋੜੀ ਟੇਢੀ ਹੋ ਜਾਂਦੀ ਹੈ। ਜਦੋਂ ਸਰਕਾਰ ਨੂੰ ਝੁਕਾਉਣਾ ਤਾਂ ਸਰਕਾਰ ਦੀ ਗੱਲ ਸਾਨੂੰ ਸੁਣਨੀ ਪਊਗੀ ਜੀ। ਅਸੀਂ ਕਹਿੰਦੇ ਹਾਂ ਵੀ ਸਾਡੇ 3 ਕਾਲੇ ਕਾਨੂੰਨ ਰੱਦ ਹੋ ਜਾਣ, MSP ਤੇ ਗੱਲ ਹੋ ਜਾਵੇ, MSP ਮਿਲ ਜਾਵੇ, ਜਿਹੜੇ ਮਰਜ਼ੀ ਤਰੀਕੇ ਦਿੰਦੀ ਹੈ, ਚਾਹੇ ਉਹ 2 ਬੰਦਿਆਂ ਨੂੰ ਬਿਠਾ ਕੇ ਦਿੰਦੀ ਹੈ, ਚਾਹੇ 32 ਜਥੇਬੰਦੀਆਂ ਨੂੰ ਇਕੱਠੇ ਕਰਕੇ ਦਿੰਦੀ ਹੈ, ਉਹ ਸਾਡੀਆਂ ਮੰਗਾਂ ਪੂਰੀਆਂ ਕਰਦੀ ਹੈ। ਜਿਹੜੇ ਤਰੀਕੇ ਨਾਲ ਕਰਦੇ ਉਹ ਤਰੀਕੇ ਨਾਲ ਸਾਨੂੰ ਕਰਾ ਲੈਣੀਆਂ ਚਾਹੀਦੀਆਂ। ਲੇਕਿਨ ਕਿਤੇ ਨਾ ਕਿਤੇ ਉਹੀ ਜਿੱਦ, ਮੈਂ ਮੇਰੀ, ਜਾਂ ਜਿਹਨੂੰ ਕਹਿੰਦਾ ਮੈਂ ਪ੍ਰਧਾਨ, ਮੈਂ ਹੀ ਸਭ ਕੁਝ ਕਰੂੰਗਾ, ਜਦ ਇੱਥੇ ਉਹ ਚੀਜ਼ਾਂ ਆ ਜਾਂਦੀਆਂ ਫਿਰ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਪਿਸਦੇ, ਆਮ ਲੋਕ ਕਿਤੇ ਨਾ ਕਿਤੇ ਮਰ ਮਰਾਉਣ ਨੂੰ ਰਹਿ ਜਾਣਗੇ। ਹੋਣਾ ਹੋਣਾ ਕੁਛ ਨਹੀਂ ਜੀ, ਕਿਤੇ ਨਾ ਕਿਤੇ ਚੇਂਜਿੰਗ ਕਰਨ ਦੀ ਜ਼ਰੂਰਤ ਹੈ। ਜਿਹੜੀ ਮੈਂ ਗੱਲ ਵਾਰ-ਵਾਰ ਕਹਿ ਰਿਹਾ ਵੀ ਚੇਂਜਿੰਗ, ਬਦਲਾਅ ਦੀ ਜ਼ਰੂਰਤ ਹੈ।
ਜੀ ਜੀ
ਜਿੰਨਾ ਚਿਰ ਤੁਸੀਂ ਬਦਲਾਅ ਨਹੀਂ ਕਰਦੇ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਇੱਕ ਹੋ ਕੇ ਨਹੀਂ ਦਿਖਾਉਂਦੇ, ਸਰਕਾਰ ਨੂੰ ਇੱਕ ਹੋ ਕੇ ਨਹੀਂ ਦਿਖਾਉਂਦੇ, ਉਨਾ ਚਿਰ ਸਰਕਾਰ ਟੱਸ ਤੇ ਮੱਸ ਨਹੀਂ ਹੋ ਸਕਦੀ।
13 ਫਰਵਰੀ ਤੋਂ ਚੱਲਦਾ ਆ ਰਿਹਾ ਇਹ ਮੋਰਚਾ ਜਿਹੜਾ ਖਨੌਰੀ ਬਾਰਡਰ ਵਾਲਾ ਜੀ, 13 ਫਰਵਰੀ ਤੋਂ ਲੈ ਕੇ ਹੁਣ ਤੱਕ ਦੇਖ ਲਓ ਜੀ 12 ਮਹੀਨੇ ਹੋ ਚੱਲੇ ਜੀ।
ਜੀ।
12 ਮਹੀਨੇ ਦੇ ਵਿੱਚ ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰ ਦਾ ਕੋਈ ਵਿਭਾਗ ਦਾ ਕੋਈ ਬੰਦਾ ਜਾਂ ਕੋਈ ਉਹ ਵਿਭਾਗ ਦਾ ਮੰਤਰੀ, ਕੋਈ ਸੈਂਟਰ ਸਰਕਾਰ ਦਾ ਕੋਈ ਗੱਲ ਕਰਨ ਆਇਆ? ਕੋਈ ਨਹੀਂ ਜਾਇਆ। ਉਹਨਾਂ ਨੂੰ ਪਤਾ ਹੈ ਵੀ ਇਸ ਕਮਜ਼ੋਰੀ ਕਿੱਥੇ ਹੈ, ਉਸੇ ਕਮਜ਼ੋਰੀ ਦਾ ਉਹ ਫਾਇਦਾ ਲੈ ਰਹੇ ਆ। ਚਾਹੇ ਤੁਸੀਂ 1 ਸਾਲ ਹੋਰ ਬਹਿ ਜਾਓ, 2 ਸਾਲ ਹੋਰ ਬਹਿ ਜਾਓ, ਅਗਰ ਇਦਾਂ ਹੀ ਚੱਲਦੇ ਰਹੇ ਫਿਰ ਤਾਂ ਖੱਜਲ ਖੁਆਰੀ ਵਾਲੀ ਉਹ ਗੱਲ ਹੈ, ਫਿਰ ਹੋਣਾ ਜਾਣਾ ਕੁਛ ਨਹੀਂ, ਜੋ ਪਹਿਲਾਂ ਵੀ ਨਹੀਂ ਹੋਇਆ ਹੁਣ ਵੀ ਨਹੀਂ ਜੀ ਹੋਣਾ ਫਿਰ।
ਕਿਉਂਕਿ ਦੇਖੋ ਪੀਐਮ ਮੋਦੀ ਤਾਂ 1.5 ਮਹੀਨਾ ਪਹਿਲਾਂ ਸਾਫ਼ ਕਰ ਚੁੱਕੇ ਨੇ ਆਪਣੇ ਟਵਿੱਟਰ ਹੈਂਡਲ ਤੇ ਕਿ ਮੈਂ ਕੁਝ ਲੈਣਾ ਦੇਣਾ ਨਹੀਂ, ਕੋਈ ਮਰਜ਼ੀ ਮਰਨ ਵਰਤੇ ਬੈਠੇ। ਜਦੋਂ ਡੱਲੇਵਾਲ ਸਾਹਿਬ ਕਾਫੀ ਸੀਰੀਅਸ ਹੋ ਗਏ ਸੀ, ਮਹੀਨਾ ਡੇਢ ਮਹੀਨਾ ਪਹਿਲਾਂ ਗੱਲ ਹੈ। ਤੇ ਉਸ ਤੋਂ ਬਾਅਦ ਅੱਜ ਫਿਰ ਪੰਧੇਰ ਸਾਹਿਬ, ਚਲੋ ਵਧੀਆ ਗੱਲ ਹੈ ਵੀ ਤੁਸੀਂ ਬੋਲ ਰਹੇ ਹੋ, ਕਿਸਾਨਾਂ ਦੇ ਹੱਕ ਲਈ ਖੜੇ ਹੋ, ਪਰ ਥੋੜਾ ਸੋਚ ਸਮਝ ਕੇ ਉਹ ਬੋਲੋ ਜੋ ਅਸੀਂ ਕਰ ਸਕਦੇ ਹਾਂ। ਉਹ ਕਹਿ ਰਹੇ ਨੇ ਕਿ ਜਿਹੜਾ ਕਿ ਸੁਨੀਲ ਜਾਖੜ ਜੀ ਨੇ ਕੁਝ ਦਿਨ ਪਹਿਲਾਂ ਬਿਆਨ ਦਿੱਤਾ ਸੀ ਐਮਐਸਪੀ ਤੇ ਵੀ ਪੰਜਾਬ ਦੇ ਕਿਸਾਨਾਂ ਦਾ ਘੱਟ ਨੁਕਸਾਨ ਹੋਏਗਾ, ਤਾਂ ਉਹਨਾਂ ਨੇ ਅੱਜ ਸੁਨੀਲ ਜਾਖੜ ਨੂੰ ਵੀ ਘੇਰ ਲਿਆ। ਕਹਿੰਦੇ ਵੀ ਸੁਨੀਲ ਜਾਖੜ ਜੀ ਤਾਂ ਯਾਨੀ ਬੀਜੇਪੀ ਦੇ ਮੋਹਰੇ ਬਣ ਕੇ ਯਾਨੀ ਕਿ ਸਾਡੇ ਕਿਸਾਨਾਂ ਨੂੰ ਲੜਾਉਣਾ ਚਾਹੁੰਦੇ ਨੇ, ਸਾਡੇ ਪਾੜਨਾ ਚਾਹੁੰਦੇ ਨੇ। ਉਹ ਪਾੜਨਾ ਚਾਹੁੰਦੇ ਨੇ, ਮਨ ਤੁਹਾਡੀ ਗੱਲ ਤਰਕ ਨਾਲ ਸਹਿਮਤ ਆ ਪੰਧੇਰ ਸਾਹਿਬ, ਪਰ ਪਾੜਾਂਗੇ ਤਾਂ ਜੇ ਤੁਸੀਂ ਇਕੱਠੇ ਹੋਵੋਗੇ, ਜਿਵੇਂ ਕਿ ਸਾਡੇ ਸ਼ਰਮਾ ਜੀ ਵੀ ਕਹਿ ਰਹੇ ਨੇ ਤੁਹਾਡੀ ਜਥੇਬੰਦੀਆਂ ਇਕੱਠੇ ਦਿਖ ਹੀ ਰਹੀਆਂ, ਉਹ ਤਾਂ ਪਾੜਨਗੇ ਤੁਸੀਂ ਇਕੱਠੇ ਹੋਵੋਗੇ।
ਦੇਖੋ, ਜਾਖੜ ਸਾਹਿਬ ਦਾ ਬਿਆਨ ਕੋਈ ਮੈਟਰ ਨਹੀਂ ਜੀ ਕਰਦਾ, ਕੋਈ ਆਮ ਗੱਲਾਂ ਚੋਂ ਗੱਲ ਨਹੀਂ ਜੀ ਹੈ, ਬੇਤੁਕੀਆਂ ਗੱਲਾਂ।
ਜੀ
ਪਹਿਲਾਂ ਇੱਕ ਹਰਜੀਤ ਗਰੇਵਾਲ, ਪਤਾ ਨਹੀਂ ਕਿਆ ਨਾਮ ਹੈ ਇਹਨਾਂ ਦਾ ਬੀਜੇਪੀ ਦਾ, ਆਹੋ ਸਰਦਾਰ ਬੰਦਾ ਹੋ ਕੇ ਉਹ ਕਿਸਾਨਾਂ ਦੇ ਖਿਲਾਫ ਚੱਲ ਰਿਹਾ, ਕਿਸਾਨੀ ਦੇ ਖਿਲਾਫ ਚੱਲ ਰਿਹਾ।
ਜੀ ਜੀ, ਹਰਜੀਤ ਗਰੇਵਾਲ ਹੈ ਜੀ, ਮੈਂ ਜਾਣਦਾ।
ਲੱਖ ਲਾਹਨਤ ਅਸੀਂ ਤਾਂ ਕਹਿੰਦੇ ਹਾਂ ਜੀ ਸਰਦਾਰੀ ਦੀ, ਪੰਜਾਬ ਦਾ ਨਾਂ ਜਿਹੜਾ ਬਰਬਾਦ ਕੀਤਾ ਹੈ ਜੇ ਲੋਕਾਂ ਨੇ। ਕਦੇ ਕੋਈ ਉੱਠ ਕੇ ਬਿਆਨ ਦਿੰਦਾ ਤਾਂ ਕੋਈ ਕਦੇ ਕੋਈ ਦਿੰਦਾ ਤਾਂ ਇਹਨਾਂ ਨੂੰ ਦੇਈ ਜਾਣ ਤੋਂ ਕੋਈ ਪ੍ਰੋਬਲਮ ਨਹੀਂ, ਲੇਕਿਨ ਅਸੀਂ ਜਿਹੜਾ ਮਸਲਾ ਹੱਲ ਕਰਾਉਣਾ ਹੈ, ਸਿਰਫ ਸਾਡਾ ਜਿਹੜਾ ਧਿਆਨ ਆ ਉਸੀ ਮਸਲੇ ਤੇ ਚਾਹੀਦਾ ਵੀ ਸਾਡੀ ਐਮਐਸਪੀ ਦੀ ਗੱਲ ਆ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਹੈ। ਸੋਢੀ ਸਾਹਿਬ, ਉਹ ਤਾਂ ਸਾਨੂੰ ਲੱਗਦਾ ਜਿੰਨੇ ਜਥੇਬੰਦੀਆਂ ਜਾਂ ਸਪੋਰਟ ਵੀ ਕਰਦੀਆਂ ਜਾਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਵੀ ਆ, ਉਹ ਉਹਨਾਂ ਨੂੰ ਪੂਰਾ ਨਹੀਂ ਪਤਾ ਵੀ ਸਾਡਾ ਮਸਲਾ ਕੀ ਹੈ, ਲੇਕਿਨ ਉਹੀ ਮੈਂ ਮੇਰੀ ਦੇ ਵਿੱਚ ਫਸੇ ਵੇ ਰਹਿ ਜਾਂਦੇ ਆ, ਉਹੀ ਤੇਰ ਮੇਰ ਚ ਰਹਿ ਜਾਂਦੇ। ਜੇ ਫਿਰ ਕੋਈ ਇਹਨਾਂ ਦੇ ਨਾਲ ਗੱਲ ਕਰਦਾ, ਫਿਰ ਇਹ ਕਹਿੰਦੇ ਆ ਵੀ ਸਾਡੇ ਵਖਰੇਵੇਂ ਚੱਲਦੇ ਆ, ਜਥੇਬੰਦੀ ਨਾਲ ਫਲਾਣੀ ਜਥੇਬੰਦੀ ਨਾਲ ਵਖਰੇਵੇਂ ਚੱਲਦੇ ਆ। ਤੁਸੀਂ ਵਖਰੇਵੇਂ ਦਿਖਾਓ, ਨਜਾਇਜ਼ ਫਾਇਦਾ ਸਰਕਾਰ ਲੈ ਰਹੀ ਹੈ, ਲੈ ਰਹੀ ਹੈ, ਨੁਕਸਾਨ ਤੁਹਾਡਾ ਹੋ ਰਿਹਾ।
ਸ਼ਰਮਾ ਜੀ, ਇੱਕ ਆਖਰੀ ਸਵਾਲ ਨਾਲ ਅੰਤ ਕਰਨਾ ਚਾਹਾਂਗਾ। ਚਲੋ ਠੀਕ ਹੈ, ਪੰਧੇਰ ਸਾਹਿਬ ਲਾਈਵ ਹੁੰਦੇ ਨੇ, ਕਿਸਾਨਾਂ ਹੱਕ ਅਸੀਂ ਮੰਨਦੇ ਹਾਂ, ਉਹਨਾਂ ਦਾ ਆਪਣਾ ਤਰਕ ਹੈ, ਵਧੀਆ ਬੋਲਦੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਰੋਜ਼ ਰੋਜ਼ ਮੋਦੀ ਸਰਕਾਰ ਨੂੰ ਭੰਡਣਾ ਬੋਲਣਾ, ਇਹਦੇ ਨਾਲੋਂ ਜ਼ਿਆਦਾ ਆਪ ਜਿਵੇਂ ਤੁਸੀਂ ਤਰਕ ਦਿੱਤਾ ਵੀ ਆਪਣੇ ਜਥੇਬੰਦੀਆਂ ਨੂੰ ਇਕੱਠਾ ਕਰੋ, ਉੱਧਰ ਥੋੜਾ ਜ਼ਿਆਦਾ ਜ਼ੋਰ ਲਾਉਣ ਤਾਂ ਇਹ ਸ਼ਾਇਦ ਧਰਨਾ ਕਿਸੇ ਇੱਕ ਅੰਤ ਤੱਕ ਪਹੁੰਚ ਸਕੇ, ਲੱਗਦਾ ਕਿ ਨਹੀਂ?
ਨਹੀਂ ਦੇਖੋ, ਅਸੀਂ ਇਹ ਨਹੀਂ ਕਹਿੰਦੇ ਪੰਧੇਰ ਸਾਹਿਬ ਕਿਉਂ ਬੋਲਦੇ ਆ ਜਾਂ ਠੀਕ ਨਹੀਂ ਬੋਲਦੇ, ਬਿਲਕੁਲ ਵਧੀਆ।
ਨਹੀਂ, ਮੈਂ ਉਹ ਨਹੀਂ ਕਹਿ ਰਿਹਾ ਬੋਲਣ, ਜਿੰਨਾ ਮਰਜ਼ੀ ਬੋਲਣ, ਪਰ ਜਿਹੜਾ ਤੁਸੀਂ ਸਰਕਾਰਾਂ ਨੂੰ ਭੰਡ ਰਹੇ ਹੋ, ਤੁਸੀਂ ਆਪਣੇ ਬੰਦੇ ਇਕੱਠੇ ਕਰਨ ਦੇ ਬੋਲੋ ਨਾ।
ਜਿੰਨਾ ਦਿਮਾਗ ਜਾਂ ਜਿੰਨਾ ਟਾਈਮ ਖਰਾਬ ਕਰਦੇ ਆ ਤੁਸੀਂ ਸਰਕਾਰ ਨੂੰ ਭੰਡਣ ਦੇ ਵਿੱਚ, ਉਧਰੋਂ ਦਿਮਾਗ ਲਾਉਂਦੇ ਆ, ਤਾਂ ਸਰਕਾਰ ਨੂੰ ਗੋਡਿਆਂ ਦੇ ਬਲ ਕਿੱਦਾਂ ਲਿਆਉਣਾ, ਉਹਦੇ ਤੇ ਥੋੜ੍ਹਾ ਜਿਹਾ ਦਿਮਾਗ ਲਾ ਲਓ, ਕਿੱਥੇ ਕਿੱਥੇ ਸਾਡੇ 'ਚ ਕਮੀਆਂ ਰਹੀਆਂ ਵੀ ਆ।
ਹਾਂ
ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਤੁਸੀਂ ਜਾ ਕੇ ਦੇਖ ਲਓ, ਜੇ ਤੁਹਾਨੂੰ ਕੋਈ ਮਸਲਾ ਹੱਲ ਕਰਨਾ ਹੈ ਜਾਂ ਤੁਸੀਂ ਆਪਣੀ ਫੀਡਬੈਕ ਪਤਾ ਕਰਨੀ ਹੈ, ਤੁਹਾਨੂੰ ਪਤਾ ਲੱਗ ਜੂਗੀ ਸੋਸ਼ਲ ਮੀਡੀਆ ਤੇ ਜਾ ਕੇ, ਉਸ ਅਕੋਰਡਿੰਗ ਤੁਸੀਂ ਆਪਣੀ ਪਲਾਨਿੰਗ ਕਰੋ ਅੱਗੇ। ਲੇਕਿਨ ਕਮਜ਼ੋਰੀ ਹੋਈ ਹੈ, ਅਸੀਂ ਪੰਜਾਬ ਬੰਦ ਕਰਨਾ ਜੀ, ਅਸੀਂ ਰੇਲਾਂ ਰੋਕ ਦੇਣੀ ਹੈ ਜੀ।
ਜੀ। ਇੱਕ ਸ਼ਰਮਾ ਜੀ, ਮਾਫੀ ਚਾਹਨਾ, ਇਹ ਬਾਹਰੋਂ ਕਾਲ ਆ ਗਈ ਕਿਸੇ ਆਪਣੇ ਦਰਸ਼ਕ ਦੀ। ਹੈਲੋ ਹੈਲੋ, ਹਾਂਜੀ, ਆਪਣੇ ਦਰਸ਼ਕ ਜੁੜੇ ਆ ਪ੍ਰਿੰਸ ਜੀ ਫਿਲੀਪੀਨਸ ਤੋਂ। ਹਾਂਜੀ ਪ੍ਰਿੰਸ ਜੀ, ਮਾਫੀ ਚਾਹਨਾ, ਫੋਨ ਕੱਟ ਗਿਆ। ਸ਼ਰਮਾ ਜੀ, ਅੰਤ ਕੀ ਕਹਿਣਾ ਚਾਹੋਗੇ? ਹੈਲੋ। ਸੋ ਦੋਸਤੋ, ਇਹ ਬਾਹਰੋਂ ਕਾਲ ਆਈ ਸੀ, ਨਹੀਂ ਕਨੈਕਟ ਹੋ ਸਕੀ ਸ਼ਾਇਦ ਮੌਸਮ ਦੇ ਕਰਕੇ। ਤੇ ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ, ਜਿਹੜਾ ਸਾਡਾ ਅੱਜ ਦਾ ਮੁੱਦਾ ਹੈ ਕਿ ਸਵਰਨ ਸਿੰਘ ਪੰਧੇਰ ਜਿਹੜੇ ਕਿ ਅੱਜ ਦੁਬਾਰਾ ਲਾਈਵ ਹੋ ਕੇ ਕੇਂਦਰ ਸਰਕਾਰ, ਯਾਨੀ ਕਿ ਸਾਫ਼ ਕਹੀਏ ਮੋਦੀ ਸਰਕਾਰ ਤੇ ਕਾਫੀ ਗਰਜੇ ਤੇ ਬਰਸੇ ਨੇ। ਉਹਨਾਂ ਨੇ ਹੁਣ ਜਿਹੜਾ ਕਿਹਾ ਕਿ ਇਹ ਮੋਰਚਾ ਦੇ ਲਈ ਅਸੀਂ ਮੀਟਿੰਗਾਂ ਕਰ ਰਹੇ ਹਾਂ ਤੇ ਅਸੀਂ ਜਿਹੜਾ ਹੁਣ ਹਰੇਕ ਉਹਨਾਂ ਨੇ ਪੰਜਾਬੀ ਨੂੰ ਬੇਨਤੀ ਕੀਤੀ ਹੈ, ਤਕਰੀਬਨ ਪੂਰੇ ਇੰਡੀਆ ਦੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਹੁਣ ਅਗਲਾ ਰੈਲੀ ਹੈ ਉਹਦੇ ਵਿੱਚ ਹਰੇਕ ਟਰਾਲੀ ਇੱਕ ਇੱਕ ਘਰ ਤੋਂ, ਯਾਨੀ ਕਿ ਪਿੰਡ ਪਿੰਡਾਂ 'ਚੋਂ ਪਹੁੰਚੇ ਮੋਰਚੇ ਤੇ, ਤਾਂ ਜਾ ਕੇ ਇਹ ਮੋਰਚਾ ਸਕਸੈਸ ਹੋ ਸਕਦਾ ਹੈ। ਤੇ ਸ਼ਾਇਦ ਰਜਿੰਦਰ ਜੀ ਆ ਚੁੱਕੇ ਨੇ ਮਾਨਸਾ ਤੋਂ। ਹੈਲੋ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਰਜਿੰਦਰ ਜੀ, ਸਤਿ ਸ਼੍ਰੀ ਅਕਾਲ। ਰਜਿੰਦਰ ਜੀ, ਮੈਂ ਖਤਮ ਕਰ ਰਿਹਾ ਸੀ, ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਫਿਰ ਵੀ।
ਹਾਂਜੀ, ਇੱਕ ਮਿੰਟ ਸਰ। ਦੇਖੋ, ਕਿਸਾਨਾਂ ਨੂੰ ਤਾਂ ਆਪਾਂ ਤਾਂ ਕਿਸਾਨਾਂ ਦੇ ਨਾਲ ਹੈਗੇ ਹੀ ਹੈਗੇ ਆ।
ਜੀ ਜੀ ਜੀ
ਪੰਜਾਬ ਦੇ ਜੋ ਵੀ ਕਿਸਾਨ ਨੇ, ਇਹ ਗੱਲ ਕਰ ਕਿਸਾਨ ਕਿਸਾਨਾਂ ਨਾਲ ਹੈਗੇ ਨੇ। ਇਹ ਥੋੜਾ ਜਿਹਾ ਹਲੇ ਸ਼ੱਕ ਦੀ ਸੂਈ ਘੁੰਮਦੀ ਹੈ, ਇਹਨੂੰ ਠੀਕ ਕਰਨ ਵਾਸਤੇ ਇਹਨਾਂ ਨੂੰ ਉਹ ਚਾਹੀਦਾ। ਦੂਸਰੀ ਗੱਲ ਇਹ ਹੈ ਸਰ ਵੀ ਜਿੰਨੇ ਵੀ ਇਹ 543 ਮੈਂਬਰ ਨੇ ਪਾਰਲੀਮੈਂਟ ਦੇ, ਇਹਦੇ ਵਿੱਚੋਂ 151 ਬੰਦੇ ਇਸ ਤਰ੍ਹਾਂ ਦੇ ਜਿੱਤੇ ਹੋਏ ਨੇ ਜਿਨ੍ਹਾਂ ਨੇ ਕਿਸਾਨ ਲਿਖਿਆ ਵੀ ਅਸੀਂ ਕਿਸਾਨ ਆ।
ਜੀ ਜੀ ਜੀ, ਬਹੁਤ ਬਹੁਤ ਸਹੀ ਗੱਲ ਕੀਤੀ ਤੁਸੀਂ।
ਹਾਂ, ਵੀ ਗੱਲ ਤਾਂ ਇਹ ਹੈ ਵੀ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ, ਜਿਹੜੇ ਉਹ ਕਿਸਾਨ ਨੇ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੂੰ ਪਾਰਲੀਮੈਂਟ, ਉਹਨਾਂ ਨੂੰ ਪਾਰਲੀਮੈਂਟ ਦੇ ਅੰਦਰ ਤੇ ਇਹਨਾਂ ਨੂੰ ਪਾਰਲੀਮੈਂਟ ਦੇ ਬਾਹਰ ਜਾ ਕੇ ਆਪਦਾ ਸੰਘਰਸ਼ ਤੇਜ਼ ਕਰਨਾ ਚਾਹੀਦਾ, ਤਾਂ ਕਿ ਜਿਹੜੀਆਂ ਇਹ ਸਰਕਾਰਾਂ ਨੇ, ਬੜੀਆਂ ਸਖਤ ਸਰਕਾਰਾਂ ਨੇ, ਆਮ ਗੱਲ ਨੂੰ ਥੋੜਾ ਜਿਹਾ ਇਹ ਸੋਚ ਕੇ ਨਹੀਂ ਲੈਂਦੀਆਂ ਜਾਂ ਅਸਰ ਨਹੀਂ ਕਰਦੀਆਂ। ਇਹਨਾਂ ਤੇ ਅਸਰ ਕਰਨ ਵਾਸਤੇ ਅੰਦਰੋਂ ਵੀ ਰੌਲਾ ਤੇ ਬਾਹਰੋਂ ਵੀ ਮਤਲਬ ਰੌਲਾ, ਦਲੀਲਾਂ ਦੇ ਸਹਿਤ, ਦਲੀਲਾਂ ਦੇ ਨਾਲ ਇਹਨਾਂ ਨੂੰ ਫੇਰ ਆਪਾਂ ਇਹਨਾਂ ਨੂੰ ਇਹਨਾਂ ਨਾਲ ਕਰਨਾ ਹੈ ਕੰਪਰੋਮਾਈਜ਼ ਬਾਅਦ ਚ, ਵੀ ਪਹਿਲਾਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ।
ਜੀ
ਪ੍ਰੈਸ਼ਰਾਈਜ਼ ਕਰਨ ਵਾਸਤੇ ਇਹਨਾਂ ਨੂੰ ਸਾਰੇ ਜਥੇਬੰਦੀਆਂ ਤੇ ਸਾਰੇ ਹਿੰਦੁਸਤਾਨ ਦੇ ਜਿਹੜੇ ਹੋਰ ਕਿਸਾਨ ਲੀਡਰ ਨੇ, ਸਾਰੇ ਭੇਦ ਭਾਵ ਮੁਕਾ ਕੇ ਮਤਲਬ ਇੱਕ ਹੋਣਾ ਚਾਹੀਦਾ। ਤੇ ਖਾਸ ਕਰਕੇ ਜਿਹੜੇ ਪਾਰਲੀਮੈਂਟ ਦੇ 151 ਕਿਸਾਨ ਨੇ ਜਿਨ੍ਹਾਂ ਨੇ ਇਹ ਲਿਖਿਆ ਵੀ ਅਸੀਂ ਕਿਸਾਨ ਆ, ਇਹ ਤੋਂ ਬਾਅਦ ਫਿਰ ਜਾਂ ਤਾਂ ਉਹ ਕਿਸਾਨ ਇਹਨਾਂ ਨੂੰ ਮਤਲਬ ਵਾਰਨਿੰਗ ਦੇਣੀ ਚਾਹੀਦੀ ਹੈ ਵੀ ਜਾਂ ਤਾਂ ਕਿਸਾਨ ਲਿਖਣੋਂ ਹਟ ਜਾਓ ਤੇ ਜਾਂ ਸਾਡੇ ਨਾਲ ਚੱਲੋ, ਨਾਲ ਚੱਲੋ ਕਿ ਸਾਡੀ ਅਗਵਾਈ ਕਰੋ, ਆਪਾਂ ਸਾਰੇ ਕਿਸਾਨਾਂ ਵਾਸਤੇ ਕੋਈ ਮਸਲਾ ਹੱਲ ਕਰਨਾ।
ਜੀ ਜੀ ਜੀ।
ਚਲੋ ਰਜਿੰਦਰ ਜੀ, ਅਸੀਂ ਇਹੀ ਦੁਆ ਕਰਾਂਗੇ, ਇਹੀ ਬੇਨਤੀ ਕਰਾਂਗੇ, ਜਿਹੜੀਆਂ ਗੱਲਾਂ ਤੁਸੀਂ ਕਹੀਆਂ ਨੇ ਉਹ ਸਾਡੇ ਦਰਸ਼ਕਾਂ ਤੱਕ, ਜਿਹੜੇ ਉਹ ਕਿਸਾਨ ਭਰਾ ਨੇ ਉਹਨਾਂ ਤੱਕ ਪਹੁੰਚਣ ਤੇ ਇਹ ਸਰਕਾਰਾਂ ਤੱਕ ਪਹੁੰਚਣ, ਇਹ ਜਾਗਣ। ਤੇ ਰਜਿੰਦਰ ਜੀ, ਤੁਸੀਂ ਸਾਡੇ ਨਾਲ ਜੁੜੇ ਲਾਈਵ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਰਜਿੰਦਰ ਜੀ ਜੁੜੇ ਸੀ ਤੇ ਇੱਕ ਵਿੱਚ ਫਿਲਮ ਤੋਂ ਫੋਨ ਆ ਰਿਹਾ ਸੀ ਬਾਹਰੋਂ, ਉਹ ਨਹੀਂ ਕਨੈਕਟ ਹੋ ਰਿਹਾ ਨੈਟ, ਕਿਉਂਕਿ ਮੌਸਮ ਦਾ ਕਾਫੀ ਖਰਾਬ ਚੱਲ ਰਿਹਾ ਅੱਜ ਕੱਲ੍ਹ, ਸਾਰਿਆਂ ਨੂੰ ਪਤਾ ਹੈ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਹੈ ਕਿ ਸਵਰਨ ਸਿੰਘ ਪੰਧੇਰ ਨੇ ਅੱਜ ਫਿਰ ਯਾਨੀ ਮੋਦੀ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਮੋਦੀ ਤੋਂ ਇਹ ਕਾਲੇ ਕਾਨੂੰਨ ਮਾਫ ਯਾਨੀ ਖਤਮ ਕਰਾ ਕੇ ਰਵਾਂਗੇ, ਰੱਦ ਕਰਾਵਾਂਗੇ, ਉਸ ਤੱਕ ਇਹ ਮੋਰਚਾ ਇਦਾਂ ਹੀ ਚੱਲਦਾ ਰਹੇਗਾ। ਸੋ ਦੋਸਤੋ, ਇਹ ਮੋਰਚਾ ਹੁਣ ਕਦੋਂ ਖਤਮ ਹੋਏਗਾ, ਅਗਲੀ ਕਿਸਾਨਾਂ ਦੀ ਰਣਨੀਤੀ ਕੀ ਹੋਏਗੀ, ਉਹਦੀ ਤੁਹਾਨੂੰ ਅਪਡੇਟ ਦੇਵਾਂਗੇ ਅਗਲੇ ਪ੍ਰੋਗਰਾਮ 'ਚ। ਤੇ ਫਿਲਹਾਲ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।